ਮਾਨਯੋਗ ਸ੍ਰੀ ਸਰੇਂਦਰ ਲੰਬਾ ਆਈਪੀਐਸ ਐਸਐਸਪੀ ਸਾਹਿਬ ਹਿਸ਼ਰਪੁਰ ਅਤੇ ਸ੍ਰੀ ਸਰਬਜੀਤ ਸਿੰਘ ਭਾਈਆ ਐਸਪੀਡੀ ਸਾਹਿਬ ਹਿਸ਼ਰਪੁਰ ਜਿਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਵਿਰੁੱਧ ਵਿੱਢੀ ਹੋਈ ਮਹਿਮ ਤਹਿਤ ਥਾਣਾ ਚੱਬੇਵਾਲ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਮੁਕੱਦਮਾ ਨੰਬਰ 34 ਮਿਤੀ 17/4/24 ਅੰਡਰ ਸੈਕਸ਼ਨ 379 34 ਆਈਪੀਸੀ ਵਿੱਚ ਜਿਹੜੇ ਮੋਟਰਸਾਈਕਲ ਚੋਰੀ ਹੋਏ ਸੀ ਉਹ ਮੋਟਰਸਾਈਕਲ ਬਰਾਮਦ ਕੀਤੇ ਅਤੇ ਇਸ ਤੋਂ ਇਲਾਵਾ ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਤੇ ਉਹਨਾਂ ਕੋਲ ਦਰਾਨੇ ਪੁਸ਼ਕੇ ਸੇ ਚਾਰ ਹੋਰ ਮੋਟਰਸਾਈਕਲ ਬਰਾਮਦ ਕੀਤੇ ਕੁੱਲ 7 ਮੋਟਰਸਾਈਕਲ ਇਸ ਮੁਕਦਮੇ ਵਿੱਚ ਬਰਾਮਦ ਕੀਤੇ ਗਏ ਇਸ ਮੁਕਦਮੇ ਵਿੱਚ ਮੈਂ ਦੱਸਣਾ ਚਾਹੁੰਦਾ ਕਿ ਮਿਤੀ 16 ਜਨਵਰੀ ਨੂੰ ਬਜਰਾਵਰ ਪਿੰਡ ਵਿੱਚ ਸਤਿੰਦਰ ਸਰਤਾਜ ਦੀ ਨਾਈਟ ਸੀ ਉਸ ਦਿਨ ਤਿੰਨ ਮੋਟਰਸਾਈਕਲ ਉੱਥੋਂ ਚੋਰੀ ਹੋਏ ਜਸਪਾਲ ਸਿੰਘ ਪੁੱਤਰ ਜਸਵੀਰ ਸਿੰਘ ਦਾ ਜਸਪਾਲ ਸਿੰਘ ਪੁੱਤਰ ਦਵਿੰਦਰ ਸਿੰਘ ਦਾ ਅਤੇ ਕੁਲਵਿੰਦਰ ਸਿੰਘ ਪੁੱਤਰ ਜੀਤਰਾਮ ਦਾ ਜੀ ਇਨਾਂ ਦੀ ਕੰਪਲੇਂਟ ਤੇ ਐਸੇ ਬੁੱਧ ਸਿੰਘ ਵੱਲੋਂ ਐਫਆਈਆਰ ਦਰਜ ਕੀਤੀ ਗਈ ਸੀ ਅਤੇ ਐਫਆਈਆਰ ਦਰਾਂਨੇ ਤਪਤੀ ਜਿਹੜਾ ਵਾ ਇਸ ਮੁਕਦਮੇ ਵਿੱਚ ਤਿੰਨ ਦੋਸ਼ੀ ਜਸਪ੍ਰੀਤ ਸਿੰਘ ਉਰਫ ਜਗਰੂਪ ਸਿੰਘ ਬਲਵੀਰ ਸਿੰਘ ਬੰਟੀ ਪੁੱਤਰ ਮਹਿੰਦਰ ਸਿੰਘ ਅਤੇ ਜੁਝਾਰ ਸਿੰਘ ਜਿੰਮੀ ਪੁੱਤਰ ਦਰਜੀਤ ਸਿੰਘ ਇਹਨਾਂ ਨੂੰ ਜਦੋਂ ਗ੍ਰਿਫਤਾਰ ਕੀਤਾ ਇਹਨਾਂ ਪਾਸੋਂ ਇਹ ਮੁਕਦਮੇ ਵਿੱਚ ਚੋਰੀ ਹੋਏ ਤਿੰਨ ਮੋਟਰਸਾਈਕਲ ਅਤੇ ਇਸ ਤੋਂ ਇਲਾਵਾ ਚਾਰ ਹੋਰ ਚੋਰੀ ਦੇ ਮੋਟਰਸਾਈਕਲ ਕੁੱਲ ਸੱਤ ਮੋਟਰਸਾਈਕਲ ਬਰਾਬਰ ਕੀਤੇ ਗਏ ਇਹਨਾਂ ਨੂੰ ਗ੍ਰਿਫਤਾਰੀ ਪਾ ਕੇ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਅਤੇ ਇਹਨਾਂ ਦਾ ਰਮਾਂਡ ਹਾਸਲ ਕੀਤਾ ਗਿਆ ਵਾ ਜਿਨ੍ਹਾਂ ਪਾਸੋਂ ਹੋਰ ਤਰੀਕੀ ਨਾਲ ਕੋਸ਼ਿਸ਼ ਕੀਤੀ ਜਾਵੇਗੀ ਹੋ ਸਕਦਾ ਇਹਨਾਂ ਕੋਲ ਹੋਰ ਵੀ ਗ੍ਰਾਮ ਤੀਆਂ ਹੋਣ ਜਾਂ ਹੋਰ ਵੀ ਚੋਰੀਆਂ ਇਹਨਾਂ ਨੇ ਕੀਤੀਆਂ ਹੋਣ ਉਹ ਟਰੇਸ ਹੋਣ